ਉਹਨੂੰ ਪਾਟਾ ਮਾਰ ਕੇ ਟ੍ਰੈਪ ਨੂੰ ਰੱਖਣਾ ਨਹੀਂ ਹੋ ਗਿਆ। ਉਹ ਕੋਈ ਟੌਡੀ ਜੀ ਨੂੰ ਸੱਚੀ ਲੱਗਿਆ। ਹਰ ਕਿਸੇ ਦਾ ਕੰਮ ਨਹੀਂ ਹੋਣਾ। ਇਹ ਕੰਮ ਸੱਚਾ ਜੀ ਤਾਂ ਨਾਲ ਆਹੋ ਨਾਲ। ਇਹ ਟ੍ਰੈਪ ਨੂੰ ਮਾਰਦੇ ਜਰਾ ਸਭ ਦੇ ਨਹੀਂ ਹੁੰਦਾ ਦੰਦਾ ਦਾ। ਉਹ ਵੀ ਜਿਹੜਾ ਕੰਮ ਕਰਦਾ। ਜੇ ਤੁਹਾਡਾ ਨਾਮ ਆਵੇ, ਕੰਮ ਕਰਾਉਣਾ ਨਹੀਂ ਕਰੀਏ ਤਾਂ ਮਾਰੂ ਤੁਹਾਨੂੰ। ਵਰਨਾ ਬਖੀ ਦੇ ਪਲੇਸ ਹਾਂ ਜੀ ਅੱਜ ਗੜਜੀਵਾਲ ਅੱਛਾ ਬਸ ਕਿੱਥੇ ਜਾ ਰਹੀ ਬਾਦਪੁਰਾ ਕੋਲ ਜਾ ਰਹੀ ਅੱਛਾ ਕੀ ਕਾਰਨ ਹੋਇਆ ਹਾਂਜੀ ਐਕਸੀਡੈਂਟ ਦਾ ਕਾਰਨ ਕੀ ਹੈ ਹੈ ਕਿ ਅੱਜ ਬੱਚਾ ਕੋਲ ਤੋਂ ਬੱਸ ਕੰਟਰੋਲ ਨਹੀਂ ਆਜੀ ਪਾਕੇ ਟਰੈਲੀ ਲੱਗੀ ਜੇ ਕੰਟਰੋਲ ਨਹੀਂ ਪਾਚ ਜਦਾ ਰਫਤਾਰ ਤੇ ਇੱਥੇ ਸੀ ਬ੍ਰੇਕ ਮਾਰੀ ਕਿਤੇ ਬ੍ਰੇਕ ਮਾਰੀ ਸਾਰੇ ਸਵਾਰੀਆਂ ਇਕੱਠੀਆਂ ਹੋ ਗਈਆਂ ਕੋਈ ਬੱਚਾ ਕਿਤੇ ਕੋ ਕਿਤੇ ਬੈਕਾ ਤੇ ਰੱਬ ਬਚਾ ਗਿਆ ਨਹੀਂ ਤੇ ਕਿੱਦਾਂ ਦਾ ਹਾਚਾ ਹੋਇਆ ਸੀ ਕਿ ਬਚਨੇ ਬਲਾ ਹੁੰਦੀ ਕੋਈ ਜਾਣੀ ਨੁਕਸਾਨਤ ਨਹੀਂ ਹੋਈ ਜਾਣੇ ਨੁਕਸਾਨ ਕੋਈ ਨਹੀਂ ਆ ਬਸ ਛੱਟਾ ਛੱਟਾ ਲੱਗਿਆ ਤੇ ਕੋਈ ਨਹੀਂ ਕਿ ਇਹ ਜਿਹੜੇ ਸਾਰੇ ਸਵਾਰੀਆਂ ਦੇ ਲੱਗੀਆਂ ਸਵਾਰੀਆਂ ਆਪੇ ਦੌੜ ਗਈਆਂ ਪਰਪਰ ਔਰ ਜਿਹੜੀ ਮੇਗਾ ਭਵੰਤ ਸਰਕਾਰ ਵਾਲੋਂ ਜਿਹੜੀ ਪੰਜਾਬ ਸਰਕਾਰ ਨਾਲ ਜਿਹੜੀ ਐਸਐਸਐ ਸੁਰੱਖਿਆ ਜਿਹੜੀ ਫੋਰਸ ਜਿਹੜੀ ਤਨਾਤ ਸੀ ਕਿੰਨੀ دیر ਬਾਅਦ ਪਹੁੰਚੀ ਹੈ ਹਾਂਜੀ ਇਹ ਕਿੰਨੀ ਦੇਰ ਬਾਅਦ ਪਹੁੰਚੀ ਹੈ ਭਾਈ ਸਾਹਿਬ ਐਕਸੀਡੈਂਟ ਦਾ ਕੀ ਕਾਰਨ ਹੈ ਇਹ ਕਾਰਨ ਦਾ ਹੈ ਕਿ ਬੱਸ ਜਿਆਦਾ ਰਫਤਾਰ ਤੇ ਸੀ ਬੱਸ ਦੀ ਉਹਨੇ ਉਹ ਟਰੈਕਟਰ ਟਰਾਲੀ ਦੇ ਵਿੱਚ ਪਿੱਛੋਂ ਦੀ ਮਾਰਿਆ ਇਹਨਾਂ ਦੇ ਟਕਰੋਂ ਨਾਲ ਡਰਾਈਵਰ ਉੱਪਰ ਉੱਠਲ ਕੇ ਅੱਗੇ ਜਾ ਕੇ ਰਿਹਾ ਉਹਨੂੰ ਹਸਪੀਟਲ ਭੇਜ ਦਿੱਤਾ ਗਿਆ ਸਵਾਰੀਆਂ ਦੇ ਥੋੜਾ ਬਹੁਤ ਖੱਡਾ ਲੱਗੀਆਂ ਹੈ ਇਹ ਸੜਕ ਸੁਰੱਖਿਆ ਜਿਹੜੀ ਸੇਵਾ ਨਾ ਨੇ ਬੋਲਸਾ ਉਹ ਅਜਿਹੀ ਸੀ ਅਸੀਂ ਉਹਨਾਂ ਦੇ ਨਾਲ ਪੇਜਦਾ ਕਿ ਮੈਂ ਇੱਥੇ ਜਾ ਰਿਹਾ ਸੀ ਤੇ ਸਵੇਰ ਤੋਂ ਅਗੇਰੀਆਂ ਆਪਦੇ ਅਫਸਰ ਆ ਰਹੇ ਸੀ ਤੇ ਉਦੋਂ ਦੇਖਿਆ ਕਿ ਐਕਸੀਡੈਂਟ ਹੋਇਆ ਹੈ ਬਚਾਈ ਰਿਆ ਜਾਂ ਕੋਈ ਆ ਬਚਾਈ ਹੈ ਜੀ ਪਰਮਾਤਮਾ ਦੀ ਕਿਰਪਾ ਨਾਲ ਮਗਰ ਇੱਕ ਸਕਾਰਪਿਓ ਗੱਡੀ ਵੀ ਵੱਜੀ ਹੈ ਜੀ ਠੀਕ ਹੈ ਸਕਾਰਪਿਓ ਗੱਡੀ ਵਾਲਾ ਮੁੰਡਾ ਵੀ ਠੀਕ ਹੈ ਪਰ ਬਹੁਤ ਜ਼ੋਰ ਨਾਲ ਵੱਜੀ ਹੈ ਬੱਸ ਦਾ ਡਰਾਈਵਰ ਉਦੋਂ ਹੀ 도ੜ ਗਿਆ ਠੀਕ ਹੈ ਐਸੇ ਬੁੱਤਾ ਸਿੰਘ ਲੋ ਦੇਖੋ ਇਹ ਦੇਖੋ ਜਿੱਦਾਂ ਇਹ ਹਾਸਾ ਕਿੰਨੇ ਵੇ ਹੋਇਆ ਇਹ ਸਭਾ ਦੇ ਸਾਡੇ ਵਿਸ਼ੇ ਦੇ ਵਿੱਚ ਹੋਇਆ ਹੈ ਅੱਛਾ ਜੀ ਕਿੰਨੀ ਕਿੰਨੀਆਂ ਗੱਡੀਆਂ ਦਾ ਹਾਸਾ ਹੋਇਆ ਇਹ ਪਹਿਲਾਂ ਗੱਡੀਆਂ ਦਾ ਸਟੂਟ